ਲੱਛੇ ਜਾਂ cottan candy ਉੱਤੇ ਬੈਨ ਲਗਾ ਦਿੱਤਾ ਗਿਆ ਹੈ ਤੇ ਇਹ ਕੰਮ ਤਾਮਿਲਨਾਡੂ ਤੇ ਪਾਂਡੂਚੇਰੀ ਦੀ ਗਵਰਨਮੈਂਟ ਨੇ ਕੀਤਾ ਹੈ ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਇਹਨਾਂ cottan candy ਉੱਤੇ ਪੂਰੇ ਭਾਰਤ ਅੰਦਰ ਹੀ ਬੈਨ ਲੱਗ ਜੇ। ਤੇ ਇਹ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ ਕਿਉਂਕਿ ਹਾਲ ਹੀ 'ਚ ਫੂਡ ਐਂਡ ਸੇਫਟੀ ਡਿਪਾਰਟਮੈਂਟ ਨੇ ਇਹਨਾਂ ਉੱਤੇ ਇੱਕ ਰਿਸਰਚ ਕੀਤੀ, ਜਿਸ ਵਿੱਚ ਸਾਹਮਣੇ ਆਇਆ ਕਿ ਇਸ ਅੰਦਰ ਇੱਕ ਜ਼ਹਿਰੀਲਾ ਤੱਤ ਮੌਜੂਦ ਹੁੰਦਾ ਹੈ ਜੋ ਬੱਚਿਆਂ ਹੀ ਨਹੀਂ ਬਲਕਿ ਵੱਡਿਆਂ ਦੀ ਸਿਹਤ ਦੇ ਲਈ ਵੀ ਖਤਰਨਾਕ ਹੁੰਦਾ ਹੈ। ਤੇ ਜੇਕਰ ਤੁਹਾਡੇ ਬੱਚੇ ਵੀ cottan candy ਨੂੰ ਖਾਂਦੇ ਨੇ ਤਾਂ ਇੱਕ ਵਾਰ ਇਹ ਪੂਰੀ ਵੀਡੀਓ ਜ਼ਰੂਰ ਸੁਣਿਓ, ਕਿਉਂਕਿ ਇਹ ਇੰਨੀ ਖਤਰਨਾਕ ਚੀਜ਼ ਹੈ ਵੀ ਹੋ ਸਕਦਾ ਇਸ ਨੂੰ ਖਾਣ ਕਰਕੇ ਤੁਹਾਡੇ ਬੱਚੇ ਜਵਾਨੀ ਦੀ ਦਹਿਲੀਜ਼ ਤੇ ਪਹੁੰਚਣ ਤੋਂ ਪਹਿਲਾਂ ਹੀ ਮਾਰੇ ਜਾਣ। ਤਾਮਿਲਨਾਡੂ ਤੇ ਪਾਂਡੂਚੇਰੀ ਵਿੱਚ ਲੱਗੇ ਬੈਨ ਤੋਂ ਬਾਅਦ ਹੁਣ ਆਂਧਰਾ ਪ੍ਰਦੇਸ਼ ਗਵਰਨਮੈਂਟ ਨੇ ਵੀ ਇਹਨਾਂ ਦੇ ਸੈਂਪਲ ਲੈਣੇ ਸ਼ੁਰੂ ਕਰ ਦਿੱਤੇ ਨੇ ਤੇ ਰਿਸਰਚ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਦਿੱਲੀ ਦੇ ਖੁਰਾਕ ਸੁਰੱਖਿਆ ਦੇ ਅਧਿਕਾਰੀ ਵੀ ਹੁਣ ਇਸ ਤੇ ਬੈਨ ਦੀ ਮੰਗ ਰੱਖ ਰਹੇ ਨੇ। Cotton candy ਪੂਰੇ ਭਾਰਤ ਅੰਦਰ ਅਲੱਗ-ਅਲੱਗ ਨਾਵਾਂ ਨਾਲ ਜਾਣੀ ਜਾਂਦੀ ਹੈ, ਜਿਵੇਂ ਪੰਜਾਬ ਵਿੱਚ ਲੱਛੇ, ਕਿਤੇ ਇਸ ਨੂੰ ਬੁੱਢੀ ਦਾਦੀ ਦੇ ਝਾਟੇ ਜਾਂ cottan candy ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤੇ ਜ਼ਿਆਦਾਤਰ ਭਾਰਤ ਦੇ ਇਲਾਕਿਆਂ ਅੰਦਰ cottan candy ਗੁਲਾਬੀ ਰੰਗ ਦੀਆਂ ਹੀ ਹੁੰਦੀਆਂ ਨੇ ਤੇ ਇਹ ਗੁਲਾਬੀ ਰੰਗ ਹੀ ਇਸ ਦਾ ਸਭ ਤੋਂ ਖਤਰਨਾਕ ਹਿੱਸਾ ਹੈ। ਦਰਅਸਲ Food Safety and Standard Authority of India ਜਾਣੀ F S S A I ਨੇ ਕਿਸ ਫੂਡ ਅੰਦਰ ਕਿਹੜੇ ਤੱਤ ਨੂੰ ਕਿੰਨੀ ਮਾਤਰਾ ਵਿੱਚ ਵਰਤਿਆ ਜਾਣਾ ਇਸ ਦੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ। ਤੇ F S S A I ਨੇ ਰੋਡਾਮਾਈਨ ਬੀ, ਜਿਹੜਾ ਬਹੁਤ ਜ਼ਹਿਰੀਲਾ ਤੱਤ ਹੈ, ਇਸ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਵਰਤਣ ਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾਈ ਹੋਈ ਹੈ। ਤੇ cotton candy ਵਿੱਚ ਵਰਤੇ ਜਾਂਦੇ ਗੁਲਾਬੀ ਰੰਗ ਅੰਦਰ ਇਹ ਰੋਡਾਮਾਈਨ ਬੀ ਤੱਤ ਭਰਪੂਰ ਮਾਤਰਾ ਦੇ ਵਿੱਚ ਮੌਜੂਦ ਹੁੰਦਾ। ਇਸ ਨੂੰ ਪ੍ਰਤੀਬੱਧਿਤ ਹੀ ਨਹੀਂ ਕੀਤਾ ਗਿਆ ਬਲਕਿ Food Safety and Standard Act ਦੋ ਹਜ਼ਾਰ ਛੇ ਦੇ ਮੁਤਾਬਕ ਇਸ ਦੀ ਵਰਤੋਂ ਖੁਰਾਕ ਵਾਲੀਆਂ ਚੀਜ਼ਾਂ 'ਚ ਕੀਤੀ ਜਾਣੀ ਸਜ਼ਾਯੋਗ ਅਪਰਾਧ ਹੈ। ਰੋਡਾਮਾਈਨ ਇਨਸਾਨਾਂ ਦੇ ਦਿਮਾਗ ਅੰਦਰ ਮੌਜੂਦ ਸੈਰੇਬੈਲਮ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਦਿਮਾਗ ਦਾ ਇਹ ਹਿੱਸਾ ਸਾਡੇ ਹੱਥਾਂ ਨੂੰ ਤਾਲਮੇਲ ਵਿੱਚ ਰੱਖਣ ਦੇ ਵਿੱਚ ਉਪਯੋਗ ਵਿੱਚ ਆਉਂਦਾ ਹੈ। ਇਸ ਤੋਂ ਇਲਾਵਾ ਰੋਡਾਮਾਈਨ ਨੂੰ, ਜਿਹਨੂੰ ਕਿ ਟੌਕਸਿਕ ਕੈਮੀਕਲ ਵੀ ਕਿਹਾ ਜਾਂਦਾ, ਜਿਹੜਾ ਕਿ ਸਾਡੇ ਜੀਨਸ ਦੇ ਅੰਦਰ ਮਿਊਟੇਸ਼ਨ ਵਿੱਚ ਵੱਡਾ ਯੋਗਦਾਨ ਪਾਉਂਦਾ ਹੈ ਤੇ ਇਹ ਕੈਂਸਰ ਦੇ ਖਤਰੇ ਨੂੰ ਕਈ ਗੁਣਾ ਵਧਾ ਦਿੰਦਾ ਹੈ। ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਵੀ ਜਿਸ ਚੀਜ਼ ਅੰਦਰ ਨਕਲੀ ਰੰਗ ਹੁੰਦੇ ਨੇ ਉਹ ਸਾਨੂੰ ਆਸਾਨੀ ਨਾਲ ਆਕਰਸ਼ਿਤ ਕਰ ਲੈਂਦੀਆਂ ਨੇ। ਚਾਕਲੇਟ ਹੋਵੇ, ਪੇਸਟਰੀ ਵਰਗੀਆਂ ਆਈਟਮਾਂ ਹੋਣ, ਇਹ ਸਾਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ ਨੇ ਤੇ ਇਹਨਾਂ ਦੇ ਵਿੱਚ ਚਟਕਦਾਰ ਰੰਗ ਵੀ ਮੌਜੂਦ ਹੁੰਦੇ ਨੇ। ਤੇ ਰੋਡਾਮਾਈਨ ਬੀ ਲਾਲ ਅਤੇ ਗੁਲਾਬੀ ਰੰਗ ਪ੍ਰਦਾਨ ਕਰਦਾ ਹੈ ਤੇ ਆਮ ਤੌਰ ਤੇ ਗੁਲਾਬੀ ਰੰਗ ਦੀਆਂ ਖਾਣ ਵਾਲੀਆਂ ਚੀਜ਼ਾਂ ਵਿੱਚ ਇਹ ਵਰਤਿਆ ਜਾਂਦਾ ਹੈ। ਇਸ ਨੂੰ ਰੋਜ਼ ਮਿਲਕ, ਸੁਪਾਰੀ ਤੇ ਲਾਲ ਮੂਲੀ ਦੇ ਅੰਦਰ ਵੀ ਵਰਤਿਆ ਜਾਂਦਾ ਹੈ। ਰੋਡਾਮਾਈਨ ਬੀ ਇੱਕ ਸਿੰਥੈਟਿਕ ਰੰਗ ਹੁੰਦਾ ਹੈ। ਇਸ ਦਾ ਇਸਤੇਮਾਲ ਕੱਪੜਾ ਉਦਯੋਗ, ਕਾਗਜ਼ ਅਤੇ ਚਮੜਾ ਉਦਯੋਗ ਦੇ ਵਿੱਚ ਵੱਡੇ ਪੈਮਾਨੇ ਤੇ ਕੀਤਾ ਜਾਂਦਾ। ਇਸ ਦਾ ਵੱਡਾ ਕਾਰਨ ਇਹ ਵੀ ਹੈ ਵੀ ਇਹ ਪਾਣੀ ਦੇ ਅੰਦਰ ਕਾਫੀ ਤੇਜ਼ੀ ਦੇ ਨਾਲ ਘੁਲ ਜਾਂਦਾ ਹੈ ਤੇ ਇਸ ਦੀ ਖਤਰਨਾਕ ਗੱਲ ਇਹ ਵੀ ਹੈ ਕਿ ਇਹ ਕੁਦਰਤੀ ਰੂਪ ਵਿੱਚ ਨਸ਼ਟ ਨਹੀਂ ਹੁੰਦਾ ਤੇ ਇਹ ਗਰਮੀ ਤੇ ਰੋਸ਼ਨੀ ਪ੍ਰਤੀ ਸੰਵੇਦਨਸ਼ੀਲ ਹੁੰਦਾ ਹੈ। Cotton candy ਅੰਦਰ ਗੂੜਾ ਰੰਗ ਪ੍ਰਾਪਤ ਕਰਨ ਦੇ ਲਈ ਇਸ ਦੀ ਛੋਟੀ ਜਿਹੀ ਬੂੰਦ ਦੇ ਨਾਲ ਹੀ ਕਈ ਕਿਲੋਗ੍ਰਾਮ ਖੰਡ ਨੂੰ ਰੰਗ ਕੀਤਾ ਜਾ ਸਕਦਾ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਖਾਣ ਪੀਣ ਦੀਆਂ ਵਸਤੂਆਂ ਵਿੱਚ ਰੰਗ ਪਾਉਣ ਲਈ ਪਿਗਮੈਂਟ ਪਾਉਣ ਦੀ ਇਜਾਜ਼ਤ ਹੈ, ਜਿਵੇਂ ਲਾਲ ਰੰਗ ਲਈ ਅਲੂਰਾ ਰੈੱਡ ਜਾਂ ਹਰੇ ਰੰਗ ਲਈ ਐਪਲ ਗ੍ਰੀਨ, ਪਰ ਇਹਨਾਂ ਦੀ ਮਾਤਰਾ ਵੀ ਨਿਸ਼ਚਿਤ ਹੈ। ਰੋਡਾਮਾਈਨ ਬੀ ਨੂੰ ਮਾਮੂਲੀ ਮਾਤਰਾ ਦੇ ਵਿੱਚ ਮਿਲਾਉਣ ਦੀ ਵੀ ਆਗਿਆ ਨਹੀਂ ਆ। ਇਸ ਤੋਂ ਇਲਾਵਾ ਰੋਡਾਮਾਈਨ ਬੀ ਹੈ ਜਿਹੜਾ ਇਹ ਅਲੱਗ-ਅਲੱਗ ਸਬਜ਼ੀਆਂ ਦੇ ਉੱਤੇ ਵੀ ਲਗਾਇਆ ਜਾਂਦਾ, ਜਿਵੇਂ ਕਿ ਆਲੂਆਂ ਦੇ ਉੱਤੇ। ਤੇ ਜੇਕਰ ਤੁਸੀਂ ਘਰ ਦੇ ਵਿੱਚ ਹੀ ਪਤਾ ਕਰਨਾ ਚਾਹੁੰਦੇ ਹੋ ਕਿ ਜਿਹੜੀ ਚੀਜ਼ ਤੁਸੀਂ ਖਰੀਦ ਕੇ ਲਿਆਏ ਹੋ ਉਸ ਦੇ ਉੱਤੇ ਰੋਡਾਮਾਈਨ ਆ ਜਿਹੜਾ ਇਹ ਬੀ ਇਹ ਲੱਗਿਆ ਹੋਇਆ ਜਾਂ ਨਹੀਂ, ਤਾਂ ਇਸ ਦੇ ਲਈ ਤੁਸੀਂ ਇੱਕ ਰੂੰ ਦੇ ਫੰਬੇ ਨੂੰ ਪਾਣੀ ਜਾਂ ਤੇਲ ਦੇ ਵਿੱਚ ਭਿਉਂ ਕੇ ਸ਼ੱਕਰਕੰਦੀ ਉੱਤੇ ਰਗੜੋ ਜਾਂ ਫਿਰ ਆਲੂਆਂ ਦੇ ਉੱਤੇ ਰਗੜੋ, ਜਿਸ ਚੀਜ਼ ਦੇ ਉੱਤੇ ਤੁਹਾਨੂੰ ਸ਼ੱਕ ਹੈ। ਜੇਕਰ ਫੰਬਾ ਗੁਲਾਬੀ ਹੋ ਜਾਂਦਾ ਹੈ ਤਾਂ ਰੋਡਾਮੀਨ ਬੀ ਹੈ ਜਿਹੜਾ ਇਸ ਦੇ ਵਿੱਚ ਮੌਜੂਦ ਹੈ। ਇਸੇ ਤਰੀਕੇ ਨਾਲ ਰੋਡਾਮਾਈਨ ਬੀ ਦਾ ਪਤਾ ਲਗਾਇਆ ਜਾ ਸਕਦਾ ਤੇ ਹੋਰ ਵੀ ਕਈ ਤਰੀਕੇ ਮੌਜੂਦ ਨੇ ਜਿਨ੍ਹਾਂ ਨੂੰ ਤੁਸੀਂ ਪਤਾ ਕਰ ਸਕਦੇ ਹੋ। ਤੇ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਜੇਕਰ ਤੁਸੀਂ ਬੱਚਿਆਂ ਨੂੰ ਗੁਲਾਬੀ ਰੰਗ ਦੀ cottan candy ਖਵਾਉਣੇ ਹੋ ਤਾਂ ਉਹ ਬਿਲਕੁਲ ਇਸ ਤੋਂ ਪਰਹੇਜ਼ ਕੀਤਾ ਜਾਵੇ। ਜੇਕਰ ਖਵਾਉਣੀ ਵੀ ਹੈ ਤਾਂ ਵਿਦਆਊਟ ਰੰਗ ਵਾਲੀ ਖਵਾ ਸਕਦੇ ਹੋ, ਕਿਉਂਕਿ ਉਸ ਤੇ ਰੋਡਾਮਾਈਨ ਬੀ ਹੈ ਜਿਹੜਾ ਉਹ ਮੌਜੂਦ ਨਹੀਂ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਫੋਲੋ, ਲਾਈਕ ਤੇ ਸ਼ੇਅਰ ਇਸ ਵੀਡੀਓ ਨੂੰ ਜ਼ਰੂਰ ਕਰ ਦਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।